ਡਿਪਟੀ ਕਮਿਸ਼ਨਰ Tarn Taran ਸ੍ਰੀ ਰਾਹੁਲ ਨੇ ਜ਼ਿਲ੍ਹਾ ਵਾਸੀਆਂ ਨੂੰ ਗਲਤ ਸੂਚਨਾਵਾਂ ਤੇ ਅਫਵਾਹਾਂ ਤੋਂ ਬਚਣ ਲਈ ਕਿਹਾ। ਜ਼ਿਲ੍ਹੇ ਵਿੱਚ ਜ਼ਰੂਰੀ ਵਸਤੂਆਂ ਤੇ ਰਾਸ਼ਨ ਆਦਿ ਦੀ ਕੋਈ ਵੀ ਕਮੀ ਨਹੀਂ ਹੈ। ਖਾਣ ਪੀਣ ਵਾਲੀਆਂ ਵਸਤੂਆਂ, ਤੇਲ, ਡੀਜ਼ਲ ਅਤੇ ਕੈਸ਼ ਆਦਿ ਦੀ ਜਮ੍ਹਾਂਖੋਰੀ ਕਰਨ ਵਾਲਿਆਂ ਨੂੰ ਵੀ ਦਿੱਤੀ ਚੇਤਾਵਨੀ। ਬਾਕੀ ਤੁਸੀਂ ਖੁਦ ਸੁਣੋ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਹੁਲ, ਡਿਪਟੀ ਕਮਿਸ਼ਨਰ Tarn Taran, ਜ਼ਿਲ੍ਹੇ ਦੇ ਸਭੀ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਇਸ ਔਖ ਦੀ ਘੜੀ ਦੇ ਵਿੱਚ ਆਪਾਂ ਕਿਸੇ ਵੀ ਪ੍ਰਕਾਰ ਦੇ ਵਸਤੂਆਂ ਦੀ, ਚਾਹੇ ਖਾଦ୍य ਪਦਾਰਥ ਹੋਣ, ਚਾਹੇ ਤੇਲ ਹੋਣ, ਚਾਹੇ ਕੈਸ਼ ਹੋਣ, ਉਸ ਦੀ ਜਮਾਖੋਰੀ ਨੂੰ ਬੜਾਵਾ ਨਾ ਦਈਏ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਕੋਲ ਤੇ ਸਾਡੇ ਡਿਸਟ੍ਰਿਕਟ ਦੇ ਵਿੱਚ ਪਰਿਆਪਤ ਮਾਤਰਾ ਦੇ ਵਿੱਚ ਆਪਣੇ ਫੂਡ ਦੇ, ਆਪਣੇ ਫਿਊਲ ਦੇ, ਆਪਣੇ ਕੈਸ਼ ਦੇ ਰਿਜ਼ਰਵਸ ਪਰਿਆਪਤ ਮਾਤਰਾ ਦੇ ਵਿੱਚ ਹੈ, ਜੋ ਕਿ ਕਿਸੇ ਵੀ ਪ੍ਰਕਾਰ ਦੀ ਆਪਣੀ ਵਿਪਦਾ ਨੂੰ ਝੇਲਣ ਲਈ ਸਮਰੱਥ ਹਨ। ਤੇ ਲੋਕਾਂ ਨੂੰ ਇੱਕ ਆਵਾਹਨ ਹੈ ਮੀਡੀਆ ਰਾਹੀਂ ਤੇ ਮੇਰੇ ਬਾਕੀ ਆਫੀਸਰਸ ਰਾਹੀਂ ਕਿ ਆਪਾਂ ਵੀ ਕਿਸੇ ਪ੍ਰਕਾਰ ਦੀ ਜਮਾਖੋਰੀ ਤੋਂ ਬਚੀਏ। ਜੇ ਕੋਈ ਆਪ ਜੀ ਨੂੰ ਧਿਆਨ ਵਿੱਚ ਆਂਦਾ ਹੈ ਕਿ ਕੋਈ ਜਮਾਖੋਰੀ ਕਰ ਰਿਹਾ ਹੈ ਜਾਂ ਕੋਈ ਕਾਲਾ ਬਾਜ਼ਾਰੀ ਕਰ ਰਿਹਾ ਹੈ, ਤੇ ਇਮੀਡੀਏਟਲੀ 112 ਤੇ ਕਾਲ ਕੀਤਾ ਜਾਵੇ ਤੇ ਪੁਲਿਸ ਨੂੰ ਤੇ ਸਾਨੂੰ ਸੂਚਿਤ ਕੀਤਾ ਜਾਵੇ ਕਿ ਕੋਈ ਵੀ ਐਸੈਂਸ਼ੀਅਲ ਆਈਟਮਸ ਦੀ ਜਮਾਖੋਰੀ ਦੇ ਵਿੱਚ ਲੱਗਿਆ ਹੋਇਆ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਾਨੂੰਨ ਮੁਤਾਬਿਕ ਕੀਤੀ ਜਾਏਗੀ। ਧੰਨਵਾਦ।